ਸਾਥੀਓ, ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਬਿਜ਼ੀ ਕਰਨ ਲਈ ਉਹਨਾਂ ਦੇ ਹੱਥਾਂ ਵਿੱਚ ਮੋਬਾਈਲ ਥਮਾ ਦਿੰਦੇ ਹਨ, ਇਹ ਵੀਡੀਓ ਉਹਨਾਂ ਲਈ ਹੈ। ਜਿਹੜੇ ਮਾਪੇ ਇਹ ਨਹੀਂ ਦੇਖਦੇ ਕਿ ਉਹਨਾਂ ਦੇ ਬੱਚੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਜਾਂ ਫਿਰ ਲੁਕ ਛਿਪ ਕੇ ਮੋਬਾਈਲ ਫੋਨ ਤੇ ਇਹੋ ਜਿਹੀਆਂ ਆਨਲਾਈਨ ਖੇਡਾਂ ਖੇਡਦੇ ਹਨ। ਇਹ ਆਨਲਾਈਨ ਖੇਡਾਂ ਇੱਕ ਐਸਾ ਮੱਕੜ ਜਾਲ ਹੈ ਜਿਹਦੇ ਵਿੱਚ ਫਸ ਕੇ ਅੱਜ ਕੱਲ੍ਹ ਬੱਚੇ ਮੌਤ ਦੇ ਮੂੰਹ 'ਚ ਜਾ ਰਹੇ ਹਨ। ਇਸ ਗੱਲ ਦਾ ਸਨਸਨੀਖੇਜ਼, ਹੈਰਾਨੀ ਕਰਨ ਵਾਲਾ ਖੁਲਾਸਾ ਕੀਤਾ ਹੈ ਫਿਲਮੀ ਐਕਟਰ ਅਕਸ਼ੇ ਕੁਮਾਰ ਨੇ। ਉਸਨੇ ਆਪਣੀ ਬੇਟੀ ਨਾਲ ਵਾਪਰੀ ਇਸੇ ਤਰ੍ਹਾਂ ਦੀ ਇੱਕ ਐਸੀ ਘਟਨਾ ਸਾਂਝੀ ਕੀਤੀ ਹੈ ਜੋ ਸਾਡੇ ਸਾਰੇ ਮਾਪਿਆਂ ਲਈ ਇੱਕ ਚਿੰਤਾ ਦਾ ਵਿਸ਼ਾ ਹੈ। ਅਕਸ਼ੇ ਕੁਮਾਰ ਕਹਿੰਦਾ, ਕੁਝ ਮਹੀਨੇ ਪਹਿਲਾਂ ਮੇਰੀ ਬੇਟੀ ਇੱਕ ਅਣਜਾਣ ਵਿਅਕਤੀ ਦੇ ਨਾਲ ਮਲਟੀਪਲੇਅਰ ਵੀਡੀਓ ਗੇਮ ਖੇਡ ਰਹੀ ਸੀ। ਇਹ ਗੇਮ ਖੇਡਦੇ ਸਮੇਂ ਉਸ ਨੂੰ ਇੱਕ ਮੈਸੇਜ ਆਇਆ, ਤੂੰ ਲੜਕਾ ਹੈ ਜਾਂ ਲੜਕੀ? ਤਾਂ ਬੇਟੀ ਨੇ ਜਵਾਬ ਦਿੱਤਾ, ਲੜਕੀ। ਉਸ ਤੋਂ ਬਾਅਦ ਉਸ ਵਿਅਕਤੀ ਨੇ ਬੇਟੀ ਨੂੰ ਪੁੱਛਿਆ, ਕੀ ਤੂੰ ਅਸ਼ਲੀਲ ਫੋਟੋਆਂ ਭੇਜ ਸਕਦੀ ਮੈਨੂੰ? ਬੇਟੀ ਨੇ ਉਸੇ ਸਮੇਂ ਗੇਮ ਖੇਡਣੀ ਬੰਦ ਕਰ ਦਿੱਤੀ ਤੇ ਆਪਣੀ ਮਾਂ ਟਵਿੰਕਲ ਨੂੰ ਸਾਰੀ ਕਹਾਣੀ ਦੱਸੀ। ਅਕਸ਼ੇ ਕੁਮਾਰ ਨੇ ਦੇਸ਼ ਦੇ ਸਾਰੇ ਮਾਪਿਆਂ ਨੂੰ ਸੁਚੇਤ ਕਰਦੇ ਹੋਏ ਇਹ ਗੱਲ ਕਹੀ ਹੈ ਕਿ ਭਾਈ, ਇੱਥੋਂ ਹੀ ਸਾਈਬਰ ਕ੍ਰਾਈਮ ਕਰਨ ਵਾਲਿਆਂ ਦੀ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ। ਆਪਣੀ ਬੇਟੀ ਨਾਲ ਵਾਪਰੀ ਇਸ ਘਟਨਾ ਨੂੰ ਲੈ ਕੇ ਅਕਸ਼ੇ ਕੁਮਾਰ ਦੇਸ਼ ਦੇ ਉਹਨਾਂ ਬੱਚਿਆਂ ਪ੍ਰਤੀ ਚਿੰਤਤ ਹੈ ਜਿਹੜੇ ਆਨਲਾਈਨ ਖੇਡਾਂ ਦੇ ਮੱਕੜ ਜਾਲ ਵਿੱਚ ਇਸ ਕਦਰ ਫਸ ਜਾਂਦੇ ਹਨ ਕਿ ਸਾਈਬਰ ਕ੍ਰਾਈਮ ਕਰਨ ਵਾਲੇ ਉਹਨਾਂ ਉੱਤੇ ਨਾ ਸਿਰਫ ਪ੍ਰੈਸ਼ਰ ਪਾ ਦਿੰਦੇ ਹਨ, ਸਗੋਂ ਉਹਨਾਂ ਨੂੰ ਉਹਨਾਂ ਬੱਚਿਆਂ ਨੂੰ ਆਤਮ ਹੱਤਿਆਵਾਂ ਕਰਨ ਲਈ ਮਜਬੂਰ ਵੀ ਕਰ ਦਿੰਦੇ ਹਨ। ਅਕਸ਼ ਅਕਸ਼ੇ ਕੁਮਾਰ ਨੇ ਕਿਹਾ ਕਿ ਦੇਸ਼ ਦੇ ਸਕੂਲਾਂ ਵਿੱਚ ਸੱਤਵੀਂ ਤੋਂ ਲੈ ਕੇ ਦਸਵੀਂ ਕਲਾਸ ਦੇ ਬੱਚਿਆਂ ਨੂੰ ਬਾਕੀ ਸਬਜੈਕਟ ਪੜ੍ਹਾਉਣ ਦੇ ਨਾਲ-ਨਾਲ ਇੱਕ ਸਾਈਬਰ ਪੀਰੀਅਡ ਵੀ ਜ਼ਰੂਰ ਪੜ੍ਹਾਉਣਾ ਚਾਹੀਦਾ ਹੈ, ਜਿਹਦੇ ਵਿੱਚ ਅਧਿਆਪਕਾਂ ਵੱਲੋਂ ਬੱਚਿਆਂ ਨੂੰ ਇਹ ਪਾਠ ਪੜ੍ਹਾਇਆ ਜਾਵੇ ਕਿ ਕਿਵੇਂ ਇਸ ਦੇਸ਼ ਦੇ ਅੰਦਰ ਸਕਰਿਆ ਸਾਈਬਰ ਸਕੈਮਰ ਬੱਚਿਆਂ ਨੂੰ ਆਪਣੇ ਮੱਕੜ ਜਾਲ ਵਿੱਚ ਫਸਾ ਕੇ ਉਹਨਾਂ ਕੋਲੋਂ ਨਾ ਸਿਰਫ ਬੈਂਕਾਂ ਦੇ ਖਾਤਿਆਂ ਦੀ ਜਾਣਕਾਰੀ ਮੰਗਦੇ ਹਨ, ਸਗੋਂ ਉਹਨਾਂ ਤੇ ਪ੍ਰੈਸ਼ਰ ਪਾ ਕੇ ਆਤਮ ਹੱਤਿਆ ਕਰਨ ਲਈ ਮਜਬੂਰ ਵੀ ਕਰ ਰਹੇ ਹਨ। ਸਾਥੀਓ, ਅਕਸ਼ੇ ਕੁਮਾਰ ਦੀ ਕਹੀ ਹੋਈ ਇਹ ਗੱਲ ਵਾਕਿਆ ਹੀ ਸਾਡੇ ਲਈ, ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈ। ਤੁਸੀਂ ਸਾਰੇ ਸੁਣ ਕੇ ਹੈਰਾਨ ਹੋਵੋਗੇ ਕਿ ਇਹ ਸਾਈਬਰ ਸਕੈਮਰ ਕਿਵੇਂ ਬੱਚਿਆਂ ਨੂੰ ਆਨਲਾਈਨ ਗੇਮਾਂ ਵਿੱਚ ਉਲਝਾ ਕੇ ਆਪਣੇ ਜਾਲ ਵਿੱਚ ਫਸਾਉਂਦੇ ਹਨ। ਇਹਦੇ ਬਾਰੇ ਜ਼ਿਆਦਾ ਗੌਰ ਕਰਿਓ।
ਸਾਥੀਓ, ਇਹ ਸਾਈਬਰ ਸਕੈਮਰ ਮੋਬਾਈਲ ਫੋਨ ਤੇ ਐਕਟਿਵ ਹੁੰਦੇ ਹਨ। ਆਨਲਾਈਨ ਗੇਮ ਰਾਹੀਂ ਇੱਕ ਐਸਾ ਜਾਲ ਵਿਛਾਉਂਦੇ ਹਨ ਕਿ ਬੱਚੇ ਉਹਨਾਂ ਦੇ ਜਾਲ ਵਿੱਚ ਬਦੋਬਦੀ ਫਸ ਜਾਂਦੇ ਹਨ। ਸਾਥੀਓ, ਆਓ ਹੁਣ ਜਾਣਦੇ ਹਾਂ ਕਿ ਇਹ ਸਾਈਬਰ ਸਕੈਮਰ ਬੱਚੇ ਨੂੰ ਆਪਣੇ ਜਾਲ ਵਿੱਚ ਕਿਵੇਂ ਫਸਾਉਂਦੇ ਹਨ। ਉਹ ਗੇਮ ਦੇ ਚੀਟ ਕੋਡ ਜਾਂ ਫਿਰ ਸ਼ਾਰਟਕਟ ਦਾ ਲਾਲਚ ਦੇ ਕੇ ਬੱਚਿਆਂ ਨੂੰ ਹਾਨੀਕਾਰਕ ਲਿੰਕ ਉੱਤੇ ਕਲਿੱਕ ਕਰਨ ਲਈ ਕਹਿੰਦੇ ਹਨ। ਇਹਦੇ ਨਾਲ ਮੋਬਾਈਲ ਉੱਤੇ ਸਪਾਈਵੇਅਰ ਇੰਸਟਾਲ ਹੋ ਜਾਂਦਾ ਹੈ, ਜਿਹਦੇ ਨਾਲ ਸਕੈਮਰ ਨੂੰ ਬੱਚੇ ਦੇ ਫੋਨ ਦੀ ਪੂਰੀ ਪੂਰੀ ਜਾਣਕਾਰੀ ਮਿਲ ਜਾਂਦੀ ਹੈ। ਇਹਦੇ ਨਾਲ ਉਹ ਬੱਚਿਆਂ ਨਾਲ ਨਿੱਜੀ ਚੈਟ ਕਰਕੇ ਫੋਟੋ ਗੈਲਰੀ ਦੇ ਨਾਲ ਨਾਲ ਬੈਂਕਾਂ ਦੀ ਸਾਰੀ ਡਿਟੇਲ ਚੋਰੀ ਕਰ ਲੈਂਦੇ ਹਨ। ਉਸ ਤੋਂ ਬਾਅਦ ਉਹ ਬੱਚਿਆਂ ਨੂੰ ਬਲੈਕਮੇਲ ਕਰਦੇ ਹਨ ਤੇ ਉਹਨਾਂ ਕੋਲੋਂ ਪੈਸੇ ਵੀ ਮੰਗਦੇ ਹਨ। ਸਾਥੀਓ, ਪਿਛਲੇ ਦਿਨ ਹੀ ਤੁਸੀਂ ਦੇਖਿਆ ਹੋਵੇਗਾ, ਲਖਨਊ ਦੇ ਇੱਕ ਛੇਵੀਂ ਜਮਾਤ ਦਾ ਵਿਦਿਆਰਥੀ ਸਾਈਬਰ ਸਕੈਮਰ ਦੇ ਟ੍ਰੈਪ ਵਿੱਚ ਫਸ ਜਾਂਦਾ ਹੈ। ਉਸਨੇ ਆਪਣੇ ਪਿਤਾ ਦੇ ਅਕਾਊਂਟ ਵਿੱਚੋਂ ਚੌਦਾਂ ਲੱਖ ਰੁਪਏ ਇਸ ਆਨਲਾਈਨ ਗੇਮ ਵਿੱਚ ਗਵਾ ਦਿੱਤੇ ਸਨ। ਜਦੋਂ ਉਸ ਦੇ ਪਰਿਵਾਰ ਨੂੰ ਸੂਹ ਮਿਲੀ ਤਾਂ ਉਸ ਬੱਚੇ ਨੇ ਡਰ ਦੇ ਮਾਰੇ ਖੁਦਕੁਸ਼ੀ ਕਰ ਲਈ ਸੀ। ਸਾਈਬਰ ਸਕੈਮਰ ਦਾ ਬੱਚਿਆਂ ਨੂੰ ਆਪਣੇ ਜਾਲ ਵਿੱਚ ਫਸਾਉਣ ਦਾ ਦੂਜਾ ਹਥਿਆਰ ਹੈ ਗਰੂਮਿੰਗ। ਗਰੂਮਿੰਗ ਅੰਗਰੇਜ਼ੀ ਦਾ ਸ਼ਬਦ ਹੈ, ਜਿਸ ਦਾ ਭਾਵ ਹੈ ਬੱਚਿਆਂ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਨਾਲ ਦੋਸਤੀ ਕਰਨੀ। ਇਹ ਬੱਚਿਆਂ ਨੂੰ ਭਰੋਸੇ ਵਿੱਚ ਲੈ ਕੇ ਫਿਰ ਆਪਣੀਆਂ ਫੋਟੋਆਂ ਜਾਂ ਵੀਡੀਓ ਸਾਂਝੀਆਂ ਕਰਨ ਲਈ ਦਬਾਅ ਪਾਉਂਦੇ ਹਨ। ਜੇਕਰ ਸਾਲ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤਾਂ ਇਸ ਸਾਲ ਚਾਰ ਹਜ਼ਾਰ ਇੱਕ ਸੌ ਨੜਿਨਵੇਂ ਘਟਨਾਵਾਂ ਬੱਚਿਆਂ ਨਾਲ ਵਾਪਰੀਆਂ, ਜਿਨ੍ਹਾਂ ਵਿੱਚ ਅਕਸ਼ੇ ਕੁਮਾਰ ਦੀ ਇਹ ਬੇਟੀ ਵੀ ਸ਼ਾਮਲ ਹੈ। ਸਾਥੀਓ, ਸਾਈਬਰ ਸਕੈਮਰ ਦਾ ਬੱਚਿਆਂ ਨੂੰ ਆਪਣੇ ਜਾਲ ਵਿੱਚ ਫਸਾਉਣ ਦਾ ਤੀਜਾ ਹਥਿਆਰ ਹੈ ਐਡਿਕਸ਼ਨ, ਜਿਹਨੂੰ ਪੰਜਾਬੀ ਵਿੱਚ ਅਸੀਂ ਲੱਤ ਲੱਗਣਾ ਕਹਿੰਦੇ ਹਾਂ। ਹੁਣ ਇਹ ਅਪਰਾਧੀ ਕੀ ਕਰਦੇ ਹਨ? ਬੱਚਿਆਂ ਨੂੰ ਇਨਾਮ ਜਾਂ ਫਿਰ ਬੋਨਸ ਦੇਣ ਦੇ ਲਾਲਚ ਦਿੰਦੇ ਹਨ ਤਾਂ ਜੋ ਉਹਨਾਂ ਨੂੰ ਇਸ ਵੀਡੀਓ ਗੇਮ ਦੀ ਲੱਤ ਲੱਗ ਜਾਵੇ। ਇਹੋ ਜਿਹੇ ਬੱਚੇ ਆਪਣੇ ਪਰਿਵਾਰ ਤੇ ਫਿਰ ਸਮਾਜ ਤੋਂ ਦੂਰ ਹੋਣ ਲੱਗਦੇ ਹਨ, ਇਕੱਲੇ ਰਹਿਣਾ ਪਸੰਦ ਕਰਦੇ ਹਨ। ਇਹ ਸਾਈਬਰ ਸਕੈਮਰ ਉਹਨਾਂ ਨੂੰ ਅਜੀਬੋ-ਗਰੀਬ ਕੰਮ ਕਰਨ ਲਈ ਦਿੰਦੇ ਹਨ। ਪਿਛਲੇ ਸਾਲ ਪੂਨੇ ਵਿੱਚ ਇੱਕ ਦਸਵੀਂ ਦੀ ਵਿਦਿਆਰਥਣ ਨੇ ਇਸੇ ਤਰ੍ਹਾਂ ਦੇ ਟਾਸਕ ਨੂੰ ਪੂਰਾ ਕਰਨ ਲਈ ਚੌਦ੍ਹਵੀਂ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਸੀ। ਸਾਥੀਓ, ਇਹ ਜਿਹੜੇ ਸਾਈਬਰ ਸਕੈਮਰ ਹਨ, ਇਹਨਾਂ ਦਾ ਚੌਥਾ ਹਥਿਆਰ ਹੈ ਪ੍ਰਵੋਕ ਕਰਨਾ। ਪੰਜਾਬੀ 'ਚ ਵੀ ਕਹਿੰਦੇ ਹਨ ਭੜਕਾਉਣਾ। ਇਸ ਦਾ ਭਾਵ ਹੈ ਕਿ ਬੱਚਿਆਂ ਨੂੰ ਭੜਕਾਉਣਾ। ਇੱਕ ਵਾਰ ਬੱਚੇ ਜਦੋਂ ਇਹਨਾਂ ਦੇ ਟਰੈਪ ਵਿੱਚ ਫਸ ਜਾਂਦੇ ਹਨ, ਜਾਲ ਵਿੱਚ ਫਸ ਜਾਂਦੇ ਹਨ, ਤਾਂ ਉਹ ਉਹਨਾਂ ਕੋਲੋਂ ਅਣਉਚਿਤ ਕੰਮ ਕਰਵਾਉਂਦੇ ਹਨ। ਇਹ ਉਹਨਾਂ ਬੱਚਿਆਂ ਨੂੰ ਬਾਹਰ ਕਿਸੇ ਸਥਾਨ ਤੇ ਸੱਦ ਕੇ ਮਿਲਣ ਦਾ ਦਬਾਅ ਪਾਉਂਦੇ ਹਨ। ਉੱਤਰਾਖੰਡ ਦੀ ਇੱਕ ਘਟਨਾ ਹੈ, ਉੱਥੋਂ ਦੀਆਂ ਦੋ ਕੁੜੀਆਂ ਇਸੇ ਤਰ੍ਹਾਂ ਹੀ ਆਨਲਾਈਨ ਗੇਮ ਤੇ ਬਣੇ ਮਿੱਤਰ ਨੂੰ ਮਿਲਣ ਲਈ ਘਰੋਂ ਭੱਜ ਗਈਆਂ ਸਨ। ਬਾਅਦ ਵਿੱਚ ਪੁਲਿਸ ਨੇ ਉਹਨਾਂ ਨੂੰ ਫੜ ਲਿਆ ਸੀ।
ਸਾਥੀਓ, ਹੁਣ ਅਗਲੀ ਗੱਲ ਇਹ ਹੈ ਕਿ ਸਾਡੇ ਦੇਸ਼ ਅੰਦਰ ਸਕਿਰਿਆ ਇਹੋ ਜਿਹੇ ਠੱਗ ਸਾਈਬਰ ਸਕੈਮਰ ਕੋਲੋਂ ਆਪਣੇ ਬੱਚਿਆਂ ਨੂੰ ਕਿਵੇਂ ਬਚਾਇਆ ਜਾਵੇ, ਇਹਨਾਂ ਦੇ ਬੁਣੇ ਜਾਲ ਵਿੱਚ ਫਸਣ ਤੋਂ ਬੱਚਿਆਂ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ। ਇਸ ਬਾਰੇ ਇੱਕ ਸਾਈਬਰ ਐਕਸਪਰਟ ਦਾ ਕਹਿਣਾ ਹੈ ਕਿ ਜੇਕਰ ਕੋਈ ਸਾਈਬਰ ਸਕੈਮਰ ਬੱਚਿਆਂ ਨੂੰ ਚੈਟ ਦੇ ਰਾਹੀਂ, ਆਪਣੇ ਬੱਚਿਆਂ ਨੂੰ ਦੱਸੋ ਕਿ ਜਿਸ ਤਰ੍ਹਾਂ ਕਿਤੇ ਅੱਗ ਲੱਗਦੀ ਹੈ ਤਾਂ ਖਤਰੇ ਦਾ ਅਲਾਰਮ ਵੱਜਦਾ ਹੈ, ਇਸੇ ਤਰ੍ਹਾਂ ਜੇਕਰ ਕੋਈ ਆਨਲਾਈਨ ਗੇਮ ਖੇਡਦੇ ਸਮੇਂ ਬੱਚੇ ਨਾਲ ਜ਼ਬਰਦਸਤੀ ਕਰਦਾ ਹੈ ਤਾਂ ਉਸੇ ਸਮੇਂ ਉਸ ਗੇਮ ਨੂੰ ਬੰਦ ਕਰ ਦੇਣਾ ਚਾਹੀਦਾ ਹੈ ਤੇ ਉਸ ਦਾ ਐਪ ਵੀ ਬੰਦ ਕਰ ਦੇਣਾ ਚਾਹੀਦਾ ਹੈ। ਹੋ ਸਕੇ ਤਾਂ ਇੱਕ ਸਕਰੀਨ ਸ਼ਾਟ ਲੈ ਕੇ ਬੱਚੇ ਆਪਣੇ ਮਾਪਿਆਂ ਨਾਲ ਸਾਂਝਾ ਕਰਨ ਤੇ ਡਰ ਕੇ ਚੁੱਪ ਕਰਕੇ ਨਾ ਬੈਠਣ। ਤੀਜੀ ਗੱਲ, ਇਹ ਸਾਈਬਰ ਸਕੈਮਰ ਕਈ ਵਾਰੀ ਬੱਚਿਆਂ ਨੂੰ ਡਰਾਉਣ ਲਈ ਇਹ ਗੱਲ ਕਹਿੰਦੇ ਹਨ ਕਿ ਤੁਹਾਡਾ ਅਕਾਊਂਟ ਬੰਦ ਹੋ ਜਾਏਗਾ ਜਾਂ ਫਿਰ ਤੁਹਾਡੇ ਉੱਤੇ ਪੁਲਿਸ ਕੇਸ ਹੋ ਸਕਦਾ ਹੈ। ਉਹਨਾਂ ਦੀ ਬੱਚਿਆਂ ਨੂੰ ਡਰਾਉਣ ਦੀ ਇਹ ਵੀ ਇੱਕ ਚਾਲ ਹੈ, ਕਿਉਂਕਿ ਕੋਈ ਵੀ ਬੈਂਕ ਜਾਂ ਕੰਪਨੀ ਇਹੋ ਜਿਹੇ ਮੈਸੇਜ ਨਹੀਂ ਕਰਦੀ ਤੇ ਨਾ ਹੀ ਕਦੀ ਧਮਕੀਆਂ ਦਿੰਦੀ ਹੈ। ਆਖਰੀ ਤੇ ਚੌਥੀ ਗੱਲ, ਆਪਣੇ ਬੱਚਿਆਂ ਨੂੰ ਸਿਖਾਓ ਕਿ ਉਹ ਕਦੇ ਵੀ ਪਾਸਵਰਡ, O T P ਜਾਂ ਫਿਰ ਆਪਣੇ ਫੋਟੋ ਇਹੋ ਜਿਹੇ ਅਪਰਾਧੀਆਂ ਨਾਲ ਸਾਂਝੇ ਨਾ ਕਰਨ, ਭਾਵੇਂ ਉਹ ਆਪਣੇ ਆਪ ਨੂੰ ਆਨਲਾਈਨ ਗੇਮ ਦਾ ਐਡਮਿਨ ਕਿਉਂ ਨਾ ਕਹਿਣ ਜਾਂ ਫਿਰ ਕਿਸੇ ਕੰਪਨੀ ਦੇ ਨਾਲ ਆਪਣੇ ਆਪ ਨੂੰ ਜੋੜਨ ਦੀ ਕੋਸ਼ਿਸ਼ ਕਿਉਂ ਨਾ ਕਰਨ। ਸਾਥੀਓ, ਅਕਸ਼ੇ ਕੁਮਾਰ ਦੀ ਬੇਟੀ ਨਾਲ ਵਾਪਰੀ ਇਹ ਘਟਨਾ ਸਾਡੇ ਪਰਿਵਾਰਾਂ ਵਿੱਚ ਕਿਸੇ ਵੀ ਬੱਚੇ ਨਾਲ ਵਾਪਰ ਸਕਦੀ ਹੈ। ਇਸ ਲਈ ਜੇਕਰ ਇਸ ਵੀਡੀਓ ਵਿੱਚ ਸੁਚੇਤ ਕਰਨ ਵਾਲੀਆਂ ਗੱਲਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਸਾਈਬਰ ਸਕੈਮਰ ਤੋਂ ਬਚਾ ਸਕਦੇ ਹਾਂ, ਜਿਹੜੇ ਬੱਚਿਆਂ ਦੀ ਮਾਸੂਮੀਅਤ ਦਾ ਨਾਜਾਇਜ਼ ਫਾਇਦਾ ਉਠਾਉਂਦੇ ਹਨ। ਸਾਥੀਓ, ਮੇਰੀ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ? ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।